ਬਿਲਕੁਲ ਨਵਾਂ ਗੀਤ, ਕਿਉਂ ਜੱਟਾ ਤੂੰ ਰਹਿਣਾ ਏ ਸਾਇਲੈਂਟ, ਜਾਣੀ ਕਿ ਮੂਸੇ ਵਾਲੇ ਜੱਟ ਵਰਗਾ। ਗਾਣੇ ਦਾ ਨਾਮ ਹੀ ਮੂਸੇ ਵਾਲਾ ਜੱਟ ਹੈ। ਸ਼ੁਭਦੀਪ ਨੇ, ਕਿਉਂਕਿ ਅਸੀਂ ਉਹਦੀ ਰੀਸ ਤਾਂ ਨਹੀਂ ਕਰ ਸਕਦੇ, ਸਿੱਧੂ ਮੂਸੇ ਵਾਲਾ ਇੱਕ ਹੀ ਸੀ। ਉਹਨੇ ਤੁਹਾਡੇ ਚਰਨਾਂ ਦੀ ਧੂੜ ਵਰਗੀ ਇਸ ਨਿਮਾਣੀ ਜਿਹੀ ਜੋੜੀ ਨੂੰ ਬਹੁਤ ਮੋਹ ਕਰਿਆ, ਬਹੁਤ ਮੁਹੱਬਤ ਕਰਿਆ। ਇੱਕ ਗਾਣਾ ਆਇਆ ਉਹਦਾ, ਕਾਲੀ ਕਾਲੀ ਰੇਂਜ ਵਿੱਚ ਵੱਜੇ ਅਣਖੀਲਾ। ਹਾਂ, ਉਹਨਾਂ ਦੇ ਗਾਣਾ ਆਉਣ ਤੋਂ ਬਾਅਦ 15 ਕੁ ਦਿਨ ਬਾਅਦ ਹੀ ਸਾਡੇ ਵੱਲੋਂ ਵੀ ਉਹਨਾਂ ਨੂੰ ਯਾਦ ਕੀਤਾ ਗਿਆ ਇਸ ਗਾਣੇ। ਸੁਣਨਾ ਜਰਾ, ਹਾਜ਼ਰ ਹੈ। ਆਓ ਜੀ। ਜੰਗ ਢਿੱਲੋਂ ਦਾ ਲਿਖਿਆ ਹੋਇਆ ਗੀਤ ਹੈ, ਜਿਹੜੀਆਂ ਸ਼ੁਭਦੀਪ ਦੀਆਂ ਸਤਰਾਂ ਨੇ। ਬਹੁਤ ਵੱਡਾ ਇਨਾਮ ਸਾਡੇ ਭੈਣ ਜੀ ਕੁਲਵਿੰਦਰ ਭੁੱਲਰ ਜੀ ਮਾਣ ਕਰਦੇ ਨੇ। ਬਾਬਾ ਜੀ ਦਿਲ ਦੀਆਂ ਜਾਣਦੇ ਨੇ, ਚੜ੍ਹਦੀਆਂ ਕਲਾ ਵਿੱਚ ਰੱਖਣ ਸਾਡੇ ਭੈਣ ਜੀਆਂ ਨੂੰ। ਬਿਨਾਂ ਗਿਣੇ ਤੋਂ ਹੀ 500-500 ਦੀ ਨੋਟ ਬਾਬਾ ਜੀ ਨੇ। ਗੁਲਸ਼ਨ ਜੀ ਕਿੰਨੇ ਆ?
ਮੈਂ ਕਿਹੜਾ ਗਿਣਿਆ?
ਤੂੰ ਵੀ ਨਹੀਂ ਗਿਣੇ? ਉਹ ਬਾਬਾ ਵੀ ਬਿਨਾਂ ਗਿਣੇ ਦੇਊਗਾ, ਕੋਈ ਗੱਲ ਨਹੀਂ। ਚਲੋ, ਸ਼ੁਭਦੀਪ ਵਾਲੀਆਂ ਜਿਹੜੀਆਂ ਇਹਦੇ ਚ ਸਤਰਾਂ ਨੇ, ਲਾਈਨਾਂ ਨੇ, ਉਹ ਗੁਲਸ਼ਨ ਜੀਆਂ ਦੇ ਦਿਮਾਗ ਦੀ ਖੇਡ ਹੈ। ਜੰਗ ਢਿੱਲੋਂ ਸਾਹਿਬ ਦਾ ਲਿਖਿਆ ਹੋਇਆ ਗਾਣਾ ਲੈ ਕੇ ਹਾਜ਼ਰ। ਆਓ ਜੀ।